ਆ ਵੇਖਿਓ ਮਾਸਟਰ ਜੀ, ਨਿਸ਼ਾਨਾ ਉਹ
ਲੈ ਮਾਸਟਰ ਜੀ।
ਇਹ ਬੁਰਸ਼ੇ ਨੇ ਨਾ ਨਜ਼ਰ ਲਾ ਤੀ।
ਲੈ ਮਾਸਟਰ ਜੀ, ਮਾਸਟਰ ਜੀ, ਆ ਵੇਖਿਓ ਪੈਂਦੀ। ਲੈ, ਇਹ ਵੇਖੀਂ ਪੈਂਦੀ। ਹੁਣ ਭਾਵੇਂ ਪਈ ਨਾ।
ਨਹੀਂ।
ਲੈ, ਹੱਦ ਹੋ ਗਈ।
ਬੋਲਦੇ ਨਹੀਂ। ਚੱਲੀਏ, ਉੱਠੀਏ, ਗੱਡੀ ਚੋਂ ਬਾਹਰ ਨਿਕਲੋ ਹੁਣ। ਕੀ ਕਰਦੇ ਜੀ? ਇਹ ਕੀ ਮਤਲਬ, ਜਦੋਂ ਅਸੀਂ ਕੰਮ ਨਾ ਕਰਾਂਗੇ? ਇਹ ਜ਼ਬਾਨ ਫੜਨ ਨੂੰ?
ਆ ਨੱਕ ਫੜਨ ਨੂੰ ਆ।
ਨਹੀਂ, ਜ਼ਬਾਨ ਫੜਨ ਨੂੰ ਸਹੀ।
ਮੈਂ ਅੱਜ ਆ ਵੇਖੇ ਤੇ ਆਹ ਕਿੱਡੀ ਵਧੀਆ ਚੀਜ਼ ਵੇਖਿਓ, ਆਹ ਹੱਥ ਫੜਨ ਨੂੰ ਆਵੇ।
ਜੀਭ ਫੜਨ, ਜੀਭ ਫੜੋ ਭਲਾ ਇਹਨੂੰ।
ਜੀਭ ਕਿੱਥੇ ਫੜਾਉਣੀ? ਜੀਭ ਤੇ ਤਾਨਾ ਹੀ ਨਹੀਂ ਬਣਨਾ। ਆਹ ਚੀਜ਼ ਵਧੀਆ, ਆਹ ਚੀਜ਼ ਹੈ ਨਾ ਜਿਹੜੀ, ਆਹ ਮੁੱਕਾ ਮਾਰਨਾ।
ਇੱਥੇ ਮਾਰੋ ਮੇਰੇ ਇੱਥੇ। ਮਾਰੋ ਵੀ ਨਾ।
ਵੱਜਦੇ ਆ ਗਿਆ, ਆ ਵੇ।
ਤੁਹਾਨੂੰ ਕੀ ਸ਼ੌਂਕ ਪਿਆ ਰਹਿੰਦਾ?
ਆਹ ਦੋ ਚੀਜ਼ਾਂ ਤੇ ਹੈਗੀਆਂ ਹੀ, ਆਹ ਤੇ ਭਲਾ ਮੇਰੀਆਂ ਫੇਵਰੇਟ ਨਾ ਭਲਾ। ਆਹ ਜਿਹੜੀ ਚੀਜ਼ ਨਾ ਸਭ ਤੋਂ ਵਧੀਆ, ਆਹ ਵੇਖੀ ਇਹਦੇ ਵਿੱਚ ਨਾ, ਆਹ ਵੇਖੀ ਧਿਆਨ ਨਾਲ। ਆਹ ਬਾਲ ਵਾ ਤੇ ਆਹ ਬਾਸਕਟ ਵਾ। ਆਹ ਇੱਥੋਂ ਨੱਪਿਆ ਨਾ, ਇਹਦੇ ਵਿੱਚ ਜਾਣਾ ਵਾ, ਵੇਖੀਂ। ਪਰ ਇਹ ਚੀਜ਼ ਦਾ ਮਜ਼ਾ ਪਤਾ ਕਦੋਂ ਆ? ਜਦੋਂ ਲਵਲੀ ਨੇ ਆਉਣਾ ਵਾ। ਜਦੋਂ ਅਸੀਂ ਤਿੰਨਾਂ ਨੇ ਖੇਡਣਾ ਨਾ ਉਹਦੇ ਨਾਲ, ਮੈਂ, ਦਲਜੀਤ ਭਾਜੀ ਨੇ ਤੇ ਲਵਲੀ ਨੇ। ਸੋਨੂ ਭਾਜੀ ਚਲੋ ਹੁਣ ਵੱਡੇ ਆ ਨਾ, ਉਹ ਫਿਰ ਖੇਡ ਨਹੀਂ ਸਕਦੇ। ਹੁਣ ਮੈਂ ਸਾਂਭ ਕੇ ਰੱਖ ਲੈਣੀ ਆ।
ਤੇ ਕੀ ਪਤਾ ਅਸੀਂ ਤਿੰਨੇ ਬੁੱਢੀਆਂ ਨੇ ਨਹੀਂ ਖੋਹ ਲੈਣੇ।
ਚਲੋ ਉਹ ਤੇ ਬਾਅਦ ਦੀ ਗੱਲ ਆ। ਜਿਹੜਾ ਜੋਰਾਵਰ ਹੋਊ ਖੋਹ ਲੂਗਾ ਆਪੇ।
ਬੁੱਢੀਆਂ ਦੇ
ਤੇ ਇਹ ਹੁਣ ਮੈਂ ਰੱਖ ਲੱਗਾ ਸਾਂਭ ਕੇ, ਜਦੋਂ ਲਵਲੀ ਆਊਗਾ ਨਾ ਉਦੋਂ ਖੇਡਾਂਗੇ ਇਹਦੇ ਨਾਲ।
ਅਸੀਂ ਨਹੀਂ।
ਨਾ, ਤੁਸੀਂ ਨਹੀਂ, ਬੀਬੀਆਂ ਨਹੀਂ ਖੇਡਣਗੀਆਂ। Let's go.
ਬਸ ਵੇਖੋ।
ਹੌਸਲਾ ਕਰ ਹਾਂ। ਇੱਕ ਮਿੰਟ ਨਾ, ਇੱਥੋਂ ਨਹੀਂ ਨੱਕ ਫੜਨਾ।
ਜ਼ਬਾਨ ਫੜਨੀ ਹੈ ਨਾ।
ਤੇਰਾ ਭਲਾ ਹੋ ਜੇ।
ਕਿਉਂ? ਆਹ ਚੀਜ਼ ਵੇਖ, ਸਭ ਤੋਂ ਚੀਜ਼ ਜਿਹੜੀ ਵਧੀਆ ਨਾ ਆਹ ਵਾਲੀ ਆ। ਆਹ ਵੇਖੀ ਉਹ, ਆਹ ਚ ਬਾਸਕਟਬਾਲ ਨਹੀਂ ਜਿਹੜੀ, ਵੇਖੀਂ ਇਹ।
ਓ ਯੇ, ਓ ਯੇ।
ਓ ਵਾਓ, ਆਹ ਫੜ। ਕਿਉਂ, ਹੈ ਨਹੀਂ ਚੀਜ਼ਾਂ?
ਜਾ ਕੇ ਨਾ ਖੇਡਦਾ ਰਹਿ।
ਹੁਣ ਖੇਡਦਾ ਰਹਿ।
ਵੀਡੀਓ ਬਣ ਗਈਆਂ ਵਾ, ਸ਼ਾਮ ਤੱਕ ਹੁਣ ਖੇਡਣਾ ਹੀ ਆ।
ਉਹ ਵਿੱਚ ਗੋਲੀਆਂ ਖਾਣ ਵਾਲੀਆਂ।
ਹੋਰ ਪਿੰਦਰ ਦੇ ਦੀ।
ਹਾਂ, ਵਾਲੇ ਪਿੰਦਰ ਨੂੰ ਦੇ ਦੇ, ਤੂੰ ਖੇਡਣ ਲੱਗਾ ਰਹੀਂ।
ਚੀਜ਼ਾਂ ਚੰਗੀਆਂ ਬਣਾਈਆਂ।
ਭਾਜੀ ਵੇਖਿਓ।
ਫਾਇਦਾ ਵਾ।
ਜਿਹੜਾ ਵੱਧ
ਮੇਰੇ ਮੂੰਹ ਤੇ ਮਾਰਨਾ ਤੇ ਮਾਰਨੀ ਇੱਕ।
ਚਲੋ ਯਾਰ।
ਚਲੋ ਕਰਾਓ ਸੀਨ ਹੁਣ।
ਆ ਵੇਖਿਓ ਮਾਸਟਰ ਜੀ, ਨਿਸ਼ਾਨਾ ਉਹ
ਲੈ।
ਲੈ ਮਾਸਟਰ ਜੀ।
ਇਹ ਬੁਰਸ਼ੇ ਨੇ ਨਾ ਨਜ਼ਰ ਲਾ ਤੀ।
ਲੈ ਮਾਸਟਰ ਜੀ।
ਜ਼ੋਰ ਚ, ਜ਼ੋਰ ਚ।
ਯਾਰ ਜਿੰਨੀ ਮਰਜ਼ੀ ਮਾਰੇ, ਵੱਜਣੀ ਨਹੀਂ ਹੁਣ।
ਤੂੰ ਜੋਬਰ ਕੀ ਗਾਈ ਮਾਰਦੀ ਤੇ।
ਮਾਸਟਰ ਜੀ, ਆ ਵੇਖਿਓ ਪੈਂਦੀ। ਲੈ, ਇਹ ਵੇਖੀਂ ਪੈਂਦੀ। ਹੁਣ ਭਾਵੇਂ ਪਈ ਨਾ।
ਨਹੀਂ।
ਲੈ ਦੱਸ, ਹੱਦ ਹੋ ਗਈ।
ਗੋਲੀਆਂ ਵੀ ਨਾਲ ਹੀ ਖਾਣੀਆਂ ਨਾ।
ਹਾਂ, ਜਿਹੜਾ ਨਾ ਜਦੋਂ ਵੀਡੀਓ ਬਣਾਉਣੀ ਨਾ ਲਾਗੇ ਰੱਖਣਾ ਵਾ, ਜਿਹੜੇ ਬੱਚੇ ਦਾ ਸੀਨ ਨਾ ਆਇਆ ਉਹਦੀ ਜ਼ਬਾਨ ਨੂੰ ਲਾ ਦੇਣਾ ਹੈ।
ਨਾਲ ਹੀ
ਚੱਲ ਭਾਈ।
ਨਹੀਂ, ਸਹੀ ਆ ਭਾਜੀ, ਪੈ ਗਈ।
ਲਓ ਜੀ, ਚਲੋ ਯਾਰ ਮਾ।
ਕਰਾਓ ਇਹ ਸ਼ੁਰੂ।
ਭਾਜੀ ਦੇ ਆ ਵੇਖਿਓ ਮਾਸਟਰ ਜੀ। ਨਿਸ਼ਾਨਾ ਉਹ
ਲੈ।
ਲੈ ਮਾਸਟਰ ਜੀ।
ਇਹ ਬੁਰਸ਼ੇ ਨੇ ਨਾ ਨਜ਼ਰ ਲਾਤੀ।
ਲੈ ਮਾਸਟਰ ਜੀ, ਮਾਸਟਰ ਜੀ, ਆ ਵੇਖ ਪੈਂਦੀ। ਲੈ ਇਹ ਵੇਖੀ ਪੈਂਦੀ ਹੁਣ ਭਾਈ ਪਈ ਨਾ।
ਨਹੀਂ।
ਲੈ ਦੱਸ, ਹੱਦ ਹੋ ਗਈ।
ਬੋਲਦੇ ਨਹੀਂ।
ਹੂੰ।
ਚੱਲੀਏ, ਉੱਠੀਏ, ਗੱਡੀ ਚੋਂ ਬਾਹਰ ਨਿਕਲੋ ਹੁਣ। ਕੀ ਕਹਿੰਦੇ ਜੀ? ਇਹ ਕੀ ਮਤਲਬ, ਜਦੋਂ ਅਸੀਂ ਕੰਮ ਨਾ ਕਰਾਂਗੇ? ਇਹ ਜ਼ਬਾਨ ਫੜਨ ਨੂੰ?
ਆ ਨੱਕ ਫੜਨ ਨੂੰ ਆ।
ਨਹੀਂ, ਜ਼ਬਾਨ ਫੜਨ ਨੂੰ ਸਹੀ।
ਮੈਂ ਅੱਜ ਆ ਵੇਖੇ ਤੇ ਆਹ ਕਿੱਡੀ ਵਧੀਆ ਚੀਜ਼ ਵੇਖਿਆ, ਆਹ ਹੱਥ ਫੜਨ ਨੂੰ ਆਵੇ।
ਜੀਭ ਫੜਨ, ਜੀਭ ਫੜੋ ਭਲਾ ਇਹਨੂੰ।
ਜੀਭ ਕਿੱਥੇ ਬਣਾਉਣੀ? ਜੀਭ ਤੇ ਤਾਨਾ ਹੀ ਨਹੀਂ ਬੰਨਾ।
ਆ ਮੇਰੀ।
ਆਹ ਚੀਜ਼ ਵਧੀਆ, ਆਹ ਚੀਜ਼ ਹੈ ਨਾ ਜਿਹੜੀ ਆਹ ਮੁੱਕਾ ਮਾਰਨਾ।
ਇੱਥੇ ਮਾਰੋ, ਮੇਰੇ ਇੱਥੇ ਮਾਰੋ ਵੀ ਨਾ।
ਵੱਜਦੇ ਆ ਗਿਆ ਆ ਵੇ।
ਤੁਹਾਨੂੰ ਕੀ ਸ਼ੌਂਕ ਪਿਆ ਰਹਿੰਦਾ?
ਆਹ ਦੋ ਚੀਜ਼ਾਂ ਤੇ ਹੈਗੀਆਂ ਆਹ ਤੇ ਭਲਾ ਮੇਰੀਆਂ ਫੇਵਰੇਟ ਨਾ ਭਲਾ। ਆਹ ਜਿਹੜੀ ਚੀਜ਼ ਨਾ ਸਭ ਤੋਂ ਵਧੀਆ, ਆਹ ਵੇਖੀ ਇਹਦੇ ਵਿੱਚ ਨਾ, ਆਹ ਵੇਖੀ ਧਿਆਨ ਨਾਲ, ਆਹ ਬਾਲ ਵਾ ਤੇ ਆਹ ਬਾਸਕਟ ਵਾ। ਆਹ ਇੱਥੋਂ ਨੱਪਿਆ ਨਾ, ਇਹਦੇ ਵਿੱਚ ਜਾਣਾ ਵਾ, ਵੇਖੀ। ਪਰ ਇਹ ਚੀਜ਼ ਦਾ ਮਜ਼ਾ ਪਤਾ ਕਦੋਂ ਆ? ਜਦੋਂ ਲਵਲੀ ਨੇ ਆਉਣਾ ਵਾ। ਜਦੋਂ ਅਸੀਂ ਤਿੰਨਾਂ ਨੇ ਖੇਡਣਾ ਨਾ ਉਹਦੇ ਨਾਲ, ਮੈਂ, ਦਲਜੀਤ ਭਾਜੀ ਨੇ ਤੇ ਲਵਲੀ ਨੇ। ਸੋਨੂ ਭਾਜੀ ਚਲੋ ਹੁਣ ਵੱਡੇ ਆ ਨਾ, ਉਹ ਫਿਰ ਖੇਡ ਨਹੀਂ ਸਕਦੇ। ਹੁਣ ਮੈਂ ਸਾਂਭ ਕੇ ਰੱਖ ਲੈਣੀ ਆ।
ਤੇ ਕਿੱਦਾਂ ਹੀ ਤਿੰਨੇ ਬੁੱਢੀਆਂ ਨੇ ਨਹੀਂ ਖੋਹ ਲੈਣੇ?
ਚਲੋ ਉਹ ਤੇ ਬਾਅਦ ਦੀ ਗੱਲ ਆ। ਜਿਹੜਾ ਜੋਰਾਵਰ ਹੋਊ ਖੋਲੂਗਾ ਆਪੇ। ਤੇ ਇਹ ਹੁਣ ਮੈਂ ਰੱਖ ਲਾਂਗਾ ਸਾਂਭ ਕੇ, ਜਦੋਂ ਲਵਲੀ ਆਊਗਾ ਨਾ ਉਦੋਂ ਖੇਡਾਂਗੇ ਇਹਦੇ ਨਾਲ।
ਬੁੱਢੀਆਂ ਦੇ ਅੱਗੇ ਅਸੀਂ ਨਹੀਂ।
ਨਾ, ਤੁਸੀਂ ਨਹੀਂ, ਬੀਬੀਆਂ ਨਹੀਂ ਖੇਡਣਗੀਆਂ। Let's go.
ਬਸ ਵੇਖ।
ਹੌਸਲਾ ਕਰ ਹਾਂ ਇੱਕ ਮਿੰਟ ਨਾ, ਇੱਥੋਂ ਨਹੀਂ ਨੱਕ ਫੜਨਾ।
ਜ਼ਬਾਨ ਫੜਨੀ ਹੈ ਨਾ।
ਤੇਰਾ ਭਲਾ ਹੋ ਜੇ।
ਕਿਉਂ? ਆਹ ਚੀਜ਼ ਵੇਖ, ਸਭ ਤੋਂ ਚੀਜ਼ ਜਿਹੜੀ ਵਧੀਆ ਨਾ ਆਹ ਵਾਲੀ ਆ। ਆਹ ਵੇਖੀ, ਉਹ ਆਹ ਚ ਬਾਸਕਟਬਾਲ ਨਹੀਂ ਜਿਹੜੀ, ਦੇਖੀ ਇਹ।
ਓ ਯੇ, ਓ ਯੇ।
ਓ ਵਾਓ, ਆਹ ਫੜ। ਕਿਉਂ ਹੈ ਕਿ ਚੀਜ਼ਾਂ?
ਜਾ ਕੇ ਨਾ ਖੇਡਦਾ ਰਹਿ।
ਹੁਣ ਖੇਡਦਾ ਰਹਿ।
ਵੀਡੀਓ ਬਣ ਗਈਆਂ ਵਾ, ਸ਼ਾਮ ਤੱਕ ਹੁਣ ਖੇਡਣਾ ਹੀ ਆ।
ਉਹ ਵਿੱਚ ਗੋਲੀਆਂ ਖਾਣ ਵਾਲੀਆਂ।
ਹੋਰ ਪਿੰਦਰੂ ਦੇ ਦੀ।
ਨਾਲ ਨਾਲ ਪਿੰਦਰ ਨੂੰ ਦੇ ਤੂੰ ਖੇਡ ਲੱਗਾ ਰਹਿ।
ਚੀਜ਼ਾਂ ਚੰਗੀਆਂ ਬਣਾਈਆਂ।
ਭਾਜੀ ਵੇਖਿਓ।
ਫਾਇਦਾ ਵਾ।
ਜਿਹੜਾ ਵੱਧ
ਮੇਰੇ ਮੂੰਹ ਤੇ ਮਾਰਨਾ ਤੇ ਮਾਰਨੀ ਇੱਕ।
ਚਲੋ ਯਾਰ।
ਚਲੋ ਕਰਾਓ ਸੀਨ ਹੁਣ।
ਭਾਜੀ ਦੇ
ਇਹਨੇ ਵੇਖਿਆ।
ਆ ਵੇਖਿਓ ਮਾਸਟਰ ਜੀ। ਨਿਸ਼ਾਨਾ ਉਹ
ਲੈ।
ਲੈ ਮਾਸਟਰ ਜੀ।
ਇਹ ਬੁਰਸ਼ੇ ਨੇ ਨਾ ਨਜ਼ਰ ਲਾਤੀ।
ਲੈ ਮਾਸਟਰ ਜੀ।
ਜ਼ੋਰ ਤੇ ਜ਼ੋਰ ਤੇ।
ਯਾਰ ਜਿੰਨੀ ਮਰਜ਼ੀ ਮਾਰੇ, ਵੱਜਣੀ ਨਹੀਂ ਹੁਣ।
ਤੂੰ ਜੋਬਰ ਕੀ ਗਾਈ ਮਾਰਦੀ ਤੇ।
ਮਾਸਟਰ ਜੀ, ਆ ਵੇਖ ਪੈਂਦੀ। ਲੈ, ਇਹ ਵੇਖੀ ਪੈਂਦੀ ਹੁਣ ਭਾਈ ਪਈ ਨਾ।
ਨਹੀਂ।
ਲੈ, ਹੱਦ ਹੋ ਗਈ।
ਗੋਲੀਆਂ ਵੀ ਨਾਲ ਹੀ ਖਾਣੀਆਂ ਨਾ।
ਹਾਂ, ਜਿਹੜਾ ਨਾ ਜਦੋਂ ਵੀਡੀਓ ਬਣਾਉਣੀ ਨਾ, ਲਾਗੇ ਰੱਖਣਾ ਵਾ, ਜਿਹੜੇ ਬੱਚੇ ਦਾ ਸੀਨ ਨਾ ਆਇਆ, ਉਹਦੀ ਜ਼ੁਬਾਨ ਨੂੰ ਲਾ ਦੇਣਾ ਹੈ।
ਨਾਲ ਹੀ
ਚੱਲ ਭਾਈ।
ਨਹੀਂ, ਸਹੀ ਆ ਭਾਜੀ, ਪੈ ਗਈ।
ਲਓ ਜੀ, ਚਲੋ ਯਾਰ ਮਾ।
ਕਰਾਓ ਇਹ ਸ਼ੁਰੂ।